ਸਤਿ ਸ੍ਰੀ ਅਕਾਲ ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ Taj Mahal ਨੂੰ 7 ਖੂਹਾਂ ਦੇ ਉੱਪਰ ਬਣਾਇਆ ਗਿਆ ਹੈ ਤੇ Taj Mahal ਨੂੰ ਬਣਾਉਣ ਵਾਲੇ ਮਜ਼ਦੂਰਾਂ ਨੇ sahjahan ਨਾਲ ਗੁੱਸੇ ਹੋ ਕੇ Taj Mahal ਵਿੱਚ ਬਹੁਤ ਵੱਡੀ ਗਲਤੀ ਛੱਡ ਦਿੱਤੀ ਸੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Taj Mahal ਨਾਲ ਜੁੜੇ ਅਜਿਹੇ ਰਹੱਸਾਂ ਦੀ, ਜਿਨ੍ਹਾਂ ਨੂੰ ਜਾਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਇਸ ਲਈ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਮੰਨਿਆ ਜਾਂਦਾ ਹੈ Taj Mahal ਨੂੰ ਬਣਾਉਣਾ 1631 ਈਸਵੀ 'ਚ ਸ਼ੁਰੂ ਕੀਤਾ ਗਿਆ ਤੇ 1653 ਵਿੱਚ ਇਹ ਬਣ ਕੇ ਤਿਆਰ ਹੋ ਗਿਆ ਸੀ। ਅੱਜ ਵੀ ਇਸ ਨੂੰ ਖੂਬਸੂਰਤੀ ਦੇ ਵੱਖਰੇ ਡਿਜ਼ਾਈਨ ਦਾ ਨਮੂਨਾ ਕਿਹਾ ਜਾਂਦਾ ਹੈ। ਵੈਸੇ ਤਾਂ ਸਮੇਂ ਦੇ ਨਾਲ-ਨਾਲ ਇਸ ਵਿੱਚ ਕਈ ਤਰ੍ਹਾਂ ਦੀਆਂ ਸੋਧਾਂ ਕੀਤੀਆਂ ਗਈਆਂ, ਪਰ ਸੋਧਕਾਰਾਂ ਦਾ ਇਹ ਮੰਨਣਾ ਹੈ ਕਿ Taj Mahal ਦੇ ਥੱਲੇ ਹਜ਼ਾਰਾਂ ਤੋਂ ਵੀ ਜ਼ਿਆਦਾ ਕਮਰੇ ਹਨ। ਇਹ ਜਿੰਨਾ ਉੱਪਰ ਨੂੰ ਹੈ ਓਨਾ ਹੀ ਥੱਲੇ ਨੂੰ। ਜਿਸ ਸਮੇਂ Taj Mahal ਨੂੰ ਬਣਾਇਆ ਗਿਆ ਸੀ, ਉਸ ਸਮੇਂ ਕਿਲਿਆਂ ਤੋਂ ਨਿਕਲਣ ਦੇ ਲਈ ਕਈ ਦਰਵਾਜ਼ੇ ਬਣਾਏ ਜਾਂਦੇ ਸਨ ਤੇ ਇੰਜ ਹੀ Taj Mahal ਦੇ ਅੰਦਰ ਵੀ ਹੈ। ਇਸ ਦੇ ਥੱਲੇ ਤੋਂ ਇੱਕ ਰਾਸਤਾ ਵੀ ਹੈ ਜੋ ਬਾਹਰ ਨਿਕਲਦਾ ਹੈ, ਪਰ ਰਹੱਸਮਈ ਰਾਸਤਿਆਂ ਦੀ ਤਰ੍ਹਾਂ ਉਸ ਰਾਸਤੇ ਨੂੰ ਵੀ sahjahan ਦੇ ਸਮੇਂ ਤੋਂ ਬੰਦ ਕਰਵਾ ਦਿੱਤਾ ਗਿਆ ਸੀ। ਅੱਛਾ, ਤਾਂ ਹੁਣ ਤੁਹਾਨੂੰ ਇਹ ਜਾਣ ਕੇ ਵੀ ਹੈਰਾਨੀ ਹੋਵੇਗੀ ਕਿ Taj Mahal ਰੰਗ ਵੀ ਬਦਲਦਾ ਹੈ। ਦਿਨ ਦੇ ਵੱਖ-ਵੱਖ ਰੰਗਾਂ ਦੇ ਹਿਸਾਬ ਨਾਲ Taj Mahal ਵੀ ਆਪਣੇ ਰੰਗ ਬਦਲਦਾ ਹੈ। ਸਵੇਰੇ ਸਵੇਰੇ ਦੇਖਣ ਤੇ ਇਹ ਗੁਲਾਬੀ ਰੰਗ ਦਾ ਦਿਸਦਾ ਹੈ, ਆਥਣ ਵੇਲੇ ਦੁੱਧ ਰੰਗਾ ਚਿੱਟਾ ਤੇ ਪੁੰਨਿਆ ਦੀ ਰਾਤ ਨੂੰ ਸੋਨੇ ਰੰਗਾ ਸੁਨਹਿਰੀ ਦਿਖਦਾ ਹੈ। ਇਹ ਸਭ ਇਸ ਉੱਪਰ ਲੱਗੇ ਚਿੱਟੇ ਰੰਗ ਦੇ ਸੰਗਮਰਮਰ ਦੇ ਪੱਥਰ ਦੇ ਕਰਕੇ ਹੈ। ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ Taj Mahal ਬਣਾਉਣ ਦੀ ਸ਼ੁਰੂਆਤ ਸਮੇਂ ਭੂਤ ਤੇ ਜਿੰਨ ਇਸ ਦੀ ਨਿਉ ਨਹੀਂ ਰੱਖਣ ਦਿੰਦੇ ਸਨ। ਉਹ ਬਾਰ-ਬਾਰ ਇਸ ਨੂੰ ਖਰਾਬ ਕਰ ਦਿੰਦੇ ਸਨ ਤੇ ਕਾਰੀਗਰਾਂ ਨੂੰ ਡਰਾ ਕੇ ਭਜਾ ਦਿੰਦੇ ਸਨ। ਇਸ ਸਮੇਂ ਤੇ sahjahan ਨੇ ਇਹਨਾਂ ਨੂੰ ਭਜਾਉਣ ਲਈ ਇਮਾਮੋ ਦੀ ਸਲਾਹ ਲਈ। ਇਮਾਮੋ ਨੇ sahjahan ਨੂੰ ਅਰਬ ਤੋਂ ਬੁਖਾਰਾ ਸਰ ਕੇ ਪੀਰ ਹਜ਼ਰਤ ਅਹਿਮਦ ਬੁਖਾਰੀ ਨੂੰ ਬੁਲਾਉਣ ਦੀ ਸਲਾਹ ਦਿੱਤੀ। ਫਿਰ ਬਾਦਸ਼ਾਹ ਦੇ ਬੁਲਾਉਣ ਤੇ ਪੀਰ ਆਪਣੇ ਚਾਰ ਭਰਾਵਾਂ ਤੇ ਸੈਂਕੜੇ ਲੋਕਾਂ ਨਾਲ ਆਗਰਾ ਆਏ। ਚਾਰੋਂ ਪੀਰਾਂ ਭਰਾਵਾਂ ਨੇ ਆਗਰੇ 'ਚ Taj Mahal ਦੇ ਬਣਨ ਸਮੇਂ ਕੁਰਾਨ ਦੀਆਂ ਕਲਮਾਂ ਪੜ੍ਹੀਆਂ ਸਨ। ਇਸ ਦੇ ਬਾਅਦ sahjahan ਹੱਥੋਂ Taj Mahal ਦੀ ਨੀਂਹ ਰਖਾ ਕੇ Taj Mahal ਨੂੰ ਬਣਵਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਫਿਰ ਕਿਤੇ ਜਾ ਕੇ ਇਸ ਦਾ ਨਿਰਮਾਣ ਸ਼ੁਰੂ ਹੋਇਆ। ਇਹਨਾਂ ਚਾਰ ਪੀਰ ਭਰਾਵਾਂ ਦੀ ਮਜ਼ਾਰ Taj Mahal ਦੇ ਚਾਰੋਂ ਪਾਸੇ ਬਣੀ ਹੋਈ ਹੈ। ਮੰਨਿਆ ਜਾਂਦਾ ਹੈ ਕਿ ਜਦੋਂ ਤੱਕ ਇਹ ਮਜ਼ਾਰ ਇੱਥੇ ਹੈ, Taj Mahal ਨੂੰ ਕੁਝ ਵੀ ਨਹੀਂ ਹੋ ਸਕਦਾ। ਸਾਲ 1934 ਵਿੱਚ ਦਿੱਲੀ ਦੇ ਇੱਕ ਨਿਵਾਸੀ ਨੇ Taj Mahal ਦੀ ਦੀਵਾਰ ਦੀ ਇੱਕ ਮੋਰੀ ਦੇ ਵਿੱਚ ਦੀ ਤਹਿਖਾਨੇ ਅੰਦਰ ਬਣਾਏ ਕਮਰਿਆਂ ਵਿੱਚ ਝਾਤੀ ਮਾਰ ਕੇ ਦੇਖਿਆ ਸੀ। ਉਸ ਨੇ ਦੇਖਿਆ ਕਿ ਉਹ ਕਮਰਾ ਪਿੱਲਰਾਂ ਨਾਲ ਬਣਾਇਆ ਹੋਇਆ ਇੱਕ ਵੱਡਾ ਹਾਲ ਸੀ, ਦੇਵੀ ਦੇਵਤਾਵਾਂ ਦੀਆਂ ਮੂਰਤੀਆਂ ਨਾਲ ਭਰਿਆ ਪਿਆ ਸੀ। ਉਸ ਆਦਮੀ ਦੇ ਅਨੁਸਾਰ ਕਮਰੇ ਵਿੱਚ ਰੋਸ਼ਨਦਾਨੀਆਂ ਬਣੀਆਂ ਹੋਈਆਂ ਸੀ ਤੇ ਉਹਨਾਂ ਨੂੰ ਸੰਗਮਰਮਰ ਦੇ ਵੱਡੇ ਵੱਡੇ ਪੱਥਰਾਂ ਨਾਲ ਢਕਿਆ ਹੋਇਆ ਸੀ, ਜਿਸ ਨੂੰ ਦੇਖ ਕੇ ਇਹ ਲੱਗਦਾ ਸੀ ਕਿ ਕਿਸੇ ਨੇ ਉਸ ਕਮਰੇ ਤੇ ਮੂਰਤੀਆਂ ਨੂੰ ਲੁਕਾਉਣ ਦਾ ਪੂਰਾ ਯਤਨ ਕੀਤਾ ਹੋਇਆ ਹੈ। ਉੱਥੋਂ ਦੇ ਪੱਕੇ ਰਹਿਣ ਵਾਲੇ ਬਸ਼ਿੰਦਿਆਂ ਦਾ ਵੀ ਇਹੀ ਮੰਨਣਾ ਹੈ ਕਿ Taj Mahal ਪਹਿਲਾਂ ਇੱਕ ਮੰਦਿਰ ਦੀ ਤਰ੍ਹਾਂ ਸੀ, ਬਾਅਦ ਵਿੱਚ ਇਸ ਨੂੰ Taj Mahal ਦਾ ਨਾਮ ਦੇ ਦਿੱਤਾ ਗਿਆ, ਪਰ ਅਸਲ ਸੱਚਾਈ ਦਾ ਕਿਸੇ ਨੂੰ ਵੀ ਨਹੀਂ ਪਤਾ। ਭਾਰਤ ਦੀ ਪੁਰਾਤਨ ਸੰਭਾਲ ਸੰਸਥਾ ਨੇ ਇਹਨਾਂ 22 ਕਮਰਿਆਂ ਨੂੰ ਇਸ ਲਈ ਬੰਦ ਕਰਕੇ ਰੱਖਿਆ ਹੋਇਆ ਹੈ ਕਿ ਇਸ ਕਮਰਿਆਂ ਦੇ ਸੱਚ ਦੇ ਜਾਣਨ ਨਾਲ ਕੋਈ ਮੁਸੀਬਤ ਨਾ ਖੜੀ ਹੋ ਜਾਵੇ।
ਸਭ ਤੋਂ ਮਜ਼ੇਦਾਰ ਗੱਲ ਇਹ ਹੈ ਕਿ ਕੁਤੁਬ ਮੀਨਾਰ ਨਾਂ ਦੀ ਇਮਾਰਤ, ਜਿਸ ਨੂੰ ਆਪਾਂ ਸਭ ਤੋਂ ਉੱਚੀ ਮੰਨਦੇ ਹਾਂ, ਪਰ Taj Mahal ਉਸ ਤੋਂ ਵੀ ਉੱਚਾ ਹੈ। ਸਰਕਾਰੀ ਅੰਕੜਿਆਂ ਮੁਤਾਬਕ Taj Mahal ਕੁਤੁਬ ਮੀਨਾਰ ਤੋਂ 5 ਫੁੱਟ ਜ਼ਿਆਦਾ ਉੱਚਾ ਹੈ। Taj Mahal ਨੂੰ ਦੇਖਣ ਲਈ ਇੱਕ ਦਿਨ 'ਚ ਸਭ ਤੋਂ ਜ਼ਿਆਦਾ ਭੀੜ ਇਕੱਠੀ ਹੁੰਦੀ ਹੈ। ਪੂਰੀ ਦੁਨੀਆ 'ਚ ਕੋਈ ਇਸ ਤਰ੍ਹਾਂ ਦੀ ਇਮਾਰਤ ਨਹੀਂ ਹੈ ਜਿੱਥੇ ਇੱਕ ਦਿਨ 'ਚ ਇੰਨੇ ਜ਼ਿਆਦਾ ਸੈਲਾਨੀ ਆਉਂਦੇ ਹੋਣ। Taj Mahal ਨੂੰ ਦੇਖਣ ਲਈ ਹਰ ਰੋਜ਼ 12,000 ਸੈਲਾਨੀ ਹਰ ਰੋਜ਼ ਆਗਰਾ ਆਉਂਦੇ ਹਨ। ਇਸ ਦੇ ਨਾਲ ਨਾਲ ਹੁਣ ਤੁਸੀਂ sahjahan ਦੇ ਉਸ ਸੁਪਨੇ ਬਾਰੇ ਵੀ ਜਾਣ ਲਵੋ ਜੋ ਉਸਨੇ ਆਪਣੀ ਬੇਗਮ Mumtaj ਲਈ ਨਹੀਂ ਸਗੋਂ ਆਪਣੇ ਲਈ ਦੇਖਿਆ ਸੀ। ਉਹ ਸੀ ਕਾਲੇ ਰੰਗ ਦਾ Taj Mahal ਦਾ ਸੁਪਨਾ। sahjahan ਚਾਹੁੰਦਾ ਸੀ ਕਿ Mumtaj ਦੇ ਲਈ ਬਣੇ Taj Mahal ਤੋਂ ਬਾਅਦ ਉਹ ਆਪਣੇ ਲਈ ਇੱਕ ਕਾਲਾ Taj Mahal ਬਣਾਵੇ, ਪਰ ਜਦੋਂ ਉਸ ਦੇ ਬੇਟੇ ਨੂੰ ਔਰੰਗਜ਼ੇਬ ਨੇ ਕੈਦ ਕਰ ਲਿਆ ਤਾਂ ਫਿਰ ਇਹ ਸੁਪਨਾ ਸੁਪਨਾ ਹੀ ਰਹਿ ਗਿਆ। ਹੁਣ ਜੇ ਆਪਾਂ Taj Mahal ਦੀਆਂ ਚਾਰੇ ਮੀਨਾਰਾਂ ਦੀ ਗੱਲ ਕਰੀਏ ਤਾਂ ਇਹ ਸਿੱਧੀਆਂ ਨਹੀਂ ਬਲਕਿ Taj Mahal ਵੱਲ ਝੁਕੀਆਂ ਹੋਈਆਂ ਹਨ। ਇਹ ਇਸ ਕਰਕੇ ਹੈ ਕਿਸੇ ਤਰ੍ਹਾਂ ਦੀ ਬਿਜਲੀ ਜਾਂ ਭੂਚਾਲ ਦਾ ਅਸਰ ਨਾ ਪਵੇ। ਕੁਝ ਲੋਕ ਤਾਂ ਇਹ ਵੀ ਕਹਿੰਦੇ ਹਨ ਕਿ ਇਹ ਚਾਰੇ ਮੀਨਾਰਾਂ Taj Mahal ਨੂੰ ਝੁੱਕ ਕੇ ਸਲਾਮ ਕਰਦੀਆਂ ਹਨ, ਇਸ ਕਰਕੇ ਝੁਕੀਆਂ ਹੋਈਆਂ ਨੇ। ਕਿਹਾ ਜਾਂਦਾ ਹੈ ਕਿ Taj Mahal ਨੂੰ ਬਣਾਉਣ ਵਾਲੇ ਕਾਰੀਗਰਾਂ ਦੇ sahjahan ਨੇ ਹੱਥ ਕਟਵਾ ਦਿੱਤੇ ਸੀ, ਪਰ ਇਹ ਸੱਚ ਨਹੀਂ ਲੱਗਦਾ, ਕਿਉਂਕਿ ਜੇ ਇਤਿਹਾਸ ਫਰੋਲਿਆ ਜਾਵੇ ਤਾਂ Taj Mahal ਦੇ ਬਾਅਦ ਵੀ ਕਈ ਇਮਾਰਤਾਂ ਬਣਾਉਣ ਲਈ ਉਹਨਾਂ ਲੋਕਾਂ ਨੇ ਯੋਗਦਾਨ ਪਾਇਆ ਸੀ ਜੋ Taj Mahal ਬਣਾਉਣ ਦਾ ਹਿੱਸਾ ਸੀ। ਉਸਤਾਦ ਅਜਮਲ ਲਾਹੌਰੀ ਉਸ ਦਲ ਦਾ ਹਿੱਸਾ ਸੀ ਜਿਨ੍ਹਾਂ ਨੇ Taj Mahal ਨੂੰ ਬਣਾਇਆ ਸੀ ਤੇ ਉਸਤਾਦ ਅਜਮਲ ਲਾਹੌਰੀ ਦੀ ਦੇਖ ਰੇਖ ਹੇਠ ਲਾਲ ਕਿਲੇ ਦਾ ਨਿਰਮਾਣ ਸ਼ੁਰੂ ਹੋਇਆ ਸੀ। Taj Mahal ਦੇ ਕੈਂਪਸ ਦੇ ਅੰਦਰ ਲੱਗੇ ਸਾਰੇ ਫੁਹਾਰੇ ਇਕੱਠੇ ਇੱਕ ਟਾਈਮ ਕੰਮ ਕਰਦੇ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਇੱਥੇ ਲੱਗਿਆ ਕੋਈ ਵੀ ਫੁਹਾਰਾ ਕਿਸੇ ਵੀ ਪਾਈਪ ਨਾਲ ਜੁੜਿਆ ਨਹੀਂ ਹੋਇਆ, ਬਲਕਿ ਹਰ ਇੱਕ ਦੇ ਥੱਲੇ ਤਾਂਬੇ ਦਾ ਟੈਂਕ ਬਣਿਆ ਹੋਇਆ ਹੈ ਜੋ ਕਿ ਇੱਕ ਟਾਈਮ ਤੇ ਭਰਦਾ ਹੈ ਤੇ ਦਬਾਅ ਪੈਣ ਤੇ ਇੱਕ ਹੀ ਟਾਈਮ ਤੇ ਕੰਮ ਕਰਦਾ ਹੈ। ਇਹ ਤਾਂ ਸਭ ਜਾਣਦੇ ਹਨ ਕਿ Mumtaj sahjahan ਦੀ ਪਤਨੀ ਸੀ, ਪਰ ਇਹ ਬਹੁਤ ਘੱਟ ਲੋਕ ਜਾਣਦੇ ਹਨ ਕਿ Mumtaj sahjahan ਦੀ ਤੀਜੀ ਪਤਨੀ ਸੀ। sahjahan ਦੇ 14 ਪੁੱਤਰਾਂ ਨੂੰ ਜਨਮ ਦੇ ਕੇ ਉਹ ਮਰ ਗਈ ਸੀ। ਉਸ ਦੀ ਯਾਦ 'ਚ ਹੀ sahjahan ਨੇ Taj Mahal ਬਣਵਾਇਆ ਸੀ। ਅੱਜ ਕੱਲ੍ਹ ਸੈਲਫੀ ਲੈਣਾ ਸਭ ਨੂੰ ਪਸੰਦ ਹੈ, ਪਰ ਜੋਰਜੀ ਹੈਰੀਸਨ ਨਾਮ ਦੇ ਇਸ ਆਦਮੀ ਨੇ ਫਿਸ਼ ਆਈਲੈਂਡ ਦੀ ਮਦਦ ਨਾਲ ਉਸ ਸਮੇਂ Taj Mahal ਨਾਲ ਸੈਲਫੀ ਲਈ ਸੀ ਜਿਸ ਸਮੇਂ ਸੈਲਫੀ ਦਾ ਇਹ ਵਿਅਕਤੀ Taj Mahal ਨਾਲ ਸੈਲਫੀ ਲੈਣ ਵਾਲਾ ਪਹਿਲਾ ਬੰਦਾ ਸੀ। ਤਾਂ ਇਹ ਸੀ ਇਸ ਦੁਨੀਆ ਦੀ ਬਿਹਤਰੀਨ ਇਮਾਰਤ Taj Mahal ਦੇ ਨਾਲ ਜੁੜੇ ਕੁਝ ਰੌਚਕ ਤੱਥ ਜਾਂ ਇਫੈਕਟ। ਤੁਹਾਨੂੰ ਇਹ ਕਿਵੇਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਤੇ ਫਿਰ ਮਿਲਦੇ ਹਾਂ ਅੱਗੇ ਕੁਝ ਹੋਰ ਲੈ ਕੇ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।